ਹੋ ਵੋਟਾਂ ਦਾ ਤਿਉਹਾਰ ਆ ਗਿਆ, ਚਾਵਾਂ ਨਾਲ ਮਨਾਈਏ ਬਈ ਜਾਤ ਪਾਤ ਤੋਂ ਉੱਪਰ ਉੱਠ ਕੇ।
ਓ ਬਿਲਕੁਲ ਸਹੀ ਆ ਬਾਈ।
ਓ ਜਾਤ ਪਾਤ ਤੋਂ ਉੱਪਰ ਉੱਠ ਕੇ Vote ਸਹੀ ਨੂੰ ਪਾਈਏ ਬਈ, ਸੋਚ ਸਮਝ ਕੇ ਚੁਣੀਏ ਨੇਤਾ। ਹੋ ਸੋਚ ਸਮਝ ਕੇ ਚੁਣੀਏ ਨੇਤਾ, ਹੋਰਾਂ ਨੂੰ ਸਮਝਾਈਏ, ਛੱਡ ਕੇ ਸਭ ਧੰਦੇ Vote ਪਾਉਣ ਨੂੰ ਜਾਈਏ, ਛੱਡ ਕੇ ਸਭ ਧੰਦੇ Vote ਪਾਉਣ ਨੂੰ ਜਾਈਏ, ਛੱਡ ਕੇ ਸਭ ਧੰਦੇ।
Vote ਪਾਉਣ ਨੂੰ ਜਾਈਏ ਛੱਡ ਕੇ ਸਭ ਧੰਦੇ, Vote ਪਾਉਣ ਨੂੰ ਜਾਈਏ ਛੱਡ ਕੇ ਸਭ ਧੰਦੇ।
Vote ਪਾਉਣ ਨੂੰ ਜਾਈਏ ਛੱਡ ਕੇ ਸਭ ਧੰਦੇ।
ਹੋ ਬਈ 18 ਸਾਲ ਦੀ ਹੋ ਗਈ ਨੂਰਾਂ, ਸਾਲ 19ਵਾਂ ਚੜ੍ਹਿਆ ਬਈ, BLO ਨੇ Vote ਬਣਾਈ।
ਉਹ 18 ਸਾਲ ਦੀ ਜੋ ਹੋ ਗਈ ਬਾਈ।
ਹੋ ਬਈ BLO ਨੇ Vote ਬਣਾਈ, ਫਾਰਮ ਉਸ ਦਾ ਭਰਿਆ ਬਈ, ਕਹਿੰਦੀ ਪਾਉਣੀ Vote ਜ਼ਰੂਰੀ।
ਜ਼ਰੂਰੀ ਆ ਬਾਈ।
ਓ ਕਹਿੰਦੀ ਪਾਉਣੀ Vote ਜ਼ਰੂਰੀ, EPIC ਕਾਰਡ ਵਿਖਾ ਕੇ ਬਟਨ ਦਬਾਊਂਗੀ, EVM ਦਾ ਜਾ ਕੇ ਬਟਨ ਦਬਾਊਂਗੀ, EVM ਦਾ ਜਾ ਕੇ ਬਟਨ ਦਬਾਊਂਗੀ।
EVM ਦਾ ਜਾ ਕੇ ਬਟਨ ਦਬਾਊਂਗੀ, EVM ਦਾ ਜਾ ਕੇ ਬਟਨ ਦਬਾਊਂਗੀ।
EVM ਦਾ ਜਾ ਕੇ ਬਟਨ ਦਬਾਊਂਗੀ। ਹੋ ਬਿਰਧ ਲੋਕ ਜੋ ਪਾ ਨਹੀਂ ਸਕਦੇ Vote ਬੂਥ ਤੇ ਜਾ ਕੇ ਬਈ, ਪੋਲਿੰਗ ਵਾਲੇ Vote ਪਵਾਵਣ।
ਉਹ Vote ਪਵਾਵਣ।
ਓ ਪੋਲਿੰਗ ਵਾਲੇ Vote ਪਵਾਵਣ, ਘਰ ਉਹਨਾਂ ਦੇ ਆ ਕੇ ਬਈ, ਸਾਰੇ ਲੋਕ ਡਿਊਟੀ ਵਾਲੇ।
ਸਾਰੇ ਮੁਲਾਜ਼ਮ ਬਾਈ।
ਓ ਸਾਰੇ ਲੋਕ ਡਿਊਟੀ ਵਾਲੇ, ਵੋਟਾਂ ਪਾਉਣੀ ਜ਼ਰੂਰੀ ਬਈ, RO ਪਾਸੋਂ ਲਓ ਇਜਾਜ਼ਤ, ਓ ਚੋਣ ਆਯੋਗ ਤੋਂ ਲਓ ਇਜਾਜ਼ਤ, ਨਹੀਂ ਕੋਈ ਮਜਬੂਰੀ ਬਈ, ਲੋਕਤੰਤਰ ਦਾ ਮਾਣ ਵਧਾਈਏ। ਓ ਲੋਕਤੰਤਰ ਦਾ ਮਾਣ ਵਧਾਈਏ, ਹੋ ਜਾਈਏ ਤਿਆਰ, ਵੋਟਾਂ ਆ ਗਈਆਂ, ਚੁਣੋ ਨਵੀਂ ਸਰਕਾਰ, ਵੋਟਾਂ ਆ ਗਈਆਂ, ਚੁਣੋ ਨਵੀਂ ਸਰਕਾਰ, ਵੋਟਾਂ ਆ ਗਈਆਂ।
ਚੁਣੋ ਨਵੀਂ ਸਰਕਾਰ, ਵੋਟਾਂ ਆ ਗਈਆਂ, ਚੁਣੋ ਨਵੀਂ ਸਰਕਾਰ, ਵੋਟਾਂ ਆ ਗਈਆਂ।
ਚੁਣੋ ਨਵੀਂ ਸਰਕਾਰ, ਵੋਟਾਂ ਆ ਗਈਆਂ।
ਹੋ 2024 ਦੀਆਂ ਆ ਗਈਆਂ ਵੋਟਾਂ, ਸਾਰੇ ਪਾਵਣ ਚੱਲੀਏ ਬਈ, Vote ਕੀਮਤੀ ਥੋਡੀ ਮਿੱਤਰੋ।
Vote ਬੜੀ ਕੀਮਤੀ ਆ ਬਾਈ।
ਓ Vote ਕੀਮਤੀ ਥੋਡੀ ਮਿੱਤਰੋ, ਸਭ ਨੂੰ ਸੁਨੇਹਾ ਘੱਲੀਏ ਬਈ, 5 ਸਾਲ ਪਿੱਛੋਂ ਮਿਲਦਾ ਮੌਕਾ।
ਮੌਕਾ ਨਹੀਂ ਮਿਲਣਾ ਫਿਰ।
ਓ 5 ਸਾਲ ਪਿੱਛੋਂ ਮਿਲਦਾ ਮੌਕਾ, ਫੇਰ ਕਿਉਂ ਆਪਾਂ ਟਲੀਏ? ਦੇਰ ਨਾ ਹੋ ਜਾਵੇ, ਗੱਡੀ ਜਾ ਕੇ ਬੂਥ ਤੇ ਠੱਲੀਏ। ਦੇਰ ਨਾ ਹੋ ਜਾਵੇ, ਗੱਡੀ ਜਾ ਕੇ ਬੂਥ ਤੇ ਠੱਲੀਏ। ਦੇਰ ਨਾ ਹੋ ਜਾਵੇ।
ਜਾ ਕੇ ਬੂਥ ਤੇ ਠੱਲੀਏ, ਦੇਰ ਨਾ ਹੋ ਜਾਵੇ। ਗੱਡੀ ਜਾ ਕੇ ਬੂਥ ਤੇ ਠੱਲੀਏ, ਦੇਰ ਨਾ ਹੋ ਜਾਵੇ।
ਜਾ ਕੇ ਬੂਥ ਤੇ ਠੱਲੀਏ, ਦੇਰ ਨਾ ਹੋ ਜਾਵੇ। ਹੋ ਮਾਡਲ ਪੋਲਿੰਗ ਬੂਥ ਬਣੇ ਨੇ, ਕੋਈ ਨਹੀਂ ਪਰੇਸ਼ਾਨੀ ਬਈ, ਖਾਣ ਲਈ ਤੁਹਾਨੂੰ ਖਾਣਾ ਮਿਲੂਗਾ। ਹੋ ਖਾਣ ਲਈ ਤੁਹਾਨੂੰ ਖਾਣਾ ਮਿਲੂਗਾ, ਨਾਲੇ ਮਿਲੂਗਾ ਪਾਣੀ ਬਈ, ਬੈਠਣ ਲਈ ਤੁਹਾਨੂੰ ਕੁਰਸੀ ਮਿਲੂਗੀ। ਹੋ ਬੈਠਣ ਲਈ ਤੁਹਾਨੂੰ ਕੁਰਸੀ ਮਿਲੂਗੀ। ਹੋ ਝੂਠ ਕੋਈ ਨਾ ਜਾਣੀ, ਵੋਟਾਂ ਪਾ ਆਈਏ। ਆਜੋ ਸਾਰੇ ਹਾਣੀ, ਵੋਟਾਂ ਪਾ ਆਈਏ। ਆਜੋ ਸਾਰੇ ਹਾਣੀ, ਵੋਟਾਂ ਪਾ ਆਈਏ।
ਆਜੋ ਸਾਰੇ ਹਾਣੀ, ਵੋਟਾਂ ਪਾ ਆਈਏ। ਆਜੋ ਸਾਰੇ ਹਾਣੀ, ਵੋਟਾਂ ਪਾ ਆਈਏ।
ਆਜੋ ਸਾਰੇ ਹਾਣੀ, ਵੋਟਾਂ ਪਾ ਆਈਏ।
ਹੋ ਐਪ ਸੀ ਵਿਜ਼ਲ Voter ਮਿੱਤਰੋ, ਫੋਨ ਤੇ ਲੋਡ ਕਰਾਈਏ। ਓਏ ਨੋਟ ਸ਼ਰਾਬ ਜੇ ਵੰਡੇ ਕੋਈ, ਹੋ ਨੋਟ ਸ਼ਰਾਬ ਜੇ ਵੰਡੇ ਕੋਈ, ਉਸ ਪਾਸੇ ਨਾ ਜਾਈਏ। ਓ ਜਾਂ ਵੋਟਾਂ ਵਿੱਚ ਹੋਵਣ ਦੰਗੇ, ਹੋ ਜਾਂ ਵੋਟਾਂ ਵਿੱਚ ਹੋਵਣ ਦੰਗੇ, ਵੀਡੀਓ ਝੱਟ ਬਣਾਈਏ।
ਲੜਨਾ ਨਹੀਂ ਬਈ।
ਓ ਸੀ ਵਿਜ਼ਲ ਤੋਂ ਚੋਣ ਆਯੋਗ ਨੂੰ
ਫੇਰ ਕੀ ਕਰੀਏ ਬਈ?
ਹੋ ਸੀ ਵਿਜ਼ਲ ਤੋਂ ਚੋਣ ਆਯੋਗ ਨੂੰ ਸੂਚਨਾ ਗੁਪਤ ਪਹੁੰਚਾਈਏ। ਆਪਣੇ ਦੇਸ਼ ਦੇ ਲਈ ਬਣਦੇ ਫਰਜ਼ ਨਿਭਾਈਏ। ਆਪਣੇ ਦੇਸ਼ ਦੇ ਲਈ ਬਣਦੇ ਫਰਜ਼ ਨਿਭਾਈਏ। ਆਪਣੇ ਦੇਸ਼ ਦੇ ਲਈ
ਬਣਦੇ ਫਰਜ਼ ਨਿਭਾਈਏ, ਆਪਣੇ ਦੇਸ਼ ਦੇ ਲਈ। ਬਣਦੇ ਫਰਜ਼ ਨਿਭਾਈਏ, ਆਪਣੇ ਦੇਸ਼ ਦੇ ਲਈ।
ਬਣਦੇ ਫਰਜ਼ ਨਿਭਾਈਏ ਆਪਣੇ ਦੇਸ਼ ਦੇ ਲਈ।
ਪੰਜਾਬ ਕਰੇਗਾ Vote 1 ਜੂਨ 2024 ਨੂੰ।